ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਦਾ ਬੀਜ ਵਗੈਰਾ ਹੋ ਰਿਹਾ ਹੈਗਾ ਤੇ ਅੱਜ D B W ਤਿੰਨ ਸੌ ਸਤਾਈ ਕਰਨ ਸ਼ਿਵਾਨੀ ਤੇ P B W ਅੱਠ ਸੌ ਛੱਬੀ, ਜਿਹੜੀ ਭਾਰਤ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਵੈਰਾਈਟੀ ਰਿਲੀਜ਼ ਕੀਤੀ ਹੋਈ ਹੈ। ਇੱਕ ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕਰਦਾ ਹੈਗਾ, ਵਿੱਚ ਕਿਸਾਨ ਭਰਾ ਕੋਈ D B W ਦੋ ਸੌ ਬਾਈ ਨਾਲ, ਕੋਈ ਇੱਕ ਸੌ ਸਤਾਸੀ ਨਾਲ, ਕੋਈ ਤਿੰਨ ਸੌ ਸਤਾਈ ਨਾਲ P B W ਅੱਠ ਸੌ ਛੱਬੀ ਨੂੰ ਅੱਜ ਹੀ ਮਿਕਸ ਕਰਕੇ ਬੀਜੀ ਜਾਂਦੇ। ਕਿਸੇ ਨੇ ਪੱਚੀ ਨੂੰ ਬੀਜਤੀ, ਕਿਸੇ ਨੇ ਛੱਬੀ ਨੂੰ। ਅੱਜ ਤੀਹ ਅਕਤੂਬਰ ਹੈਗੀ ਆ। ਇਹ ਕਿਸਮ ਮਿਕਸ ਤੁਸੀਂ ਮਿਕਸ ਕਰਕੇ ਜੇ ਬੀਜਣੀ ਹੈਗੀ ਆ ਤਾਂ ਘੱਟੋ ਘੱਟ ਦਸ ਕੁ ਨਵੰਬਰ ਤਾਂ ਹੋਵੇ, ਚਾਹੇ ਤੁਸੀਂ ਤਿੰਨ ਸੌ ਸਤਾਈ ਨਾਲ ਹੀ ਮਿਕਸ ਕਰ ਲਿਓ। ਭਾਵੇਂ ਤਿੰਨ ਸੌ ਸਤਾਈ ਇੱਕ ਸੌ ਪਚਵੰਜਾ ਦਿਨ ਲੈਂਦੀ ਹੈ, ਜਿਹੜੀ ਅੱਠ ਸੌ ਛੱਬੀ ਹੈ P B W ਅੱਠ ਸੌ ਛੱਬੀ, ਇਹ ਇੱਕ ਸੌ ਅਠਤਾਲੀ ਦਿਨ ਲੈਂਦੀ ਹੈ। ਪਰ ਜਿਹੜੀ P B W ਅੱਠ ਸੌ ਛੱਬੀ ਹੈ ਨਾ, ਉਹ ਘੱਟੋ ਘੱਟ ਦਸ ਨਵੰਬਰ ਤੋਂ ਪਹਿਲਾਂ ਬੀਜੀ ਹੋਈ ਫੇਲ ਆ। ਪੰਜ ਵਾਲੀ ਵੀ ਪਾਸ ਹੈ, ਦਸ ਵਾਲੀ ਵੀ ਪਾਸ ਆ, ਪਰ ਪੱਚੀ ਨੂੰ ਬੀਜੀ ਹੈ ਨਾ, ਤੀਹ ਨੂੰ ਬੀਜੀ ਹੈ ਨਾ, ਉੱਥੇ ਕਿਤੇ ਨਾ ਕਿਤੇ ਉਹ ਮਾਰ ਦੇਵੇਗੀ। ਤੇ ਜਿਹੜੀ P B W ਅੱਠ ਸੌ ਛੱਬੀ ਆ, ਇਹ ਕਿਸਮ ਜੋ ਪਿਛਲੇ ਸਾਲਾਂ ਦੇ ਝਾੜ ਦਿੱਤੇ ਹੈਗੇ ਆ ਜਾਂ ਕਿਸਾਨਾਂ ਦੇ ਤਜਰਬੇ ਹੈਗੇ ਆ, ਇਹਨੂੰ ਕਿਸਾਨਾਂ ਨੇ ਪੱਚੀ ਨਵੰਬਰ ਤੱਕ ਬੀਜ ਕੇ ਵੀ ਛੱਬੀ ਸਤਾਈ ਕੁਇੰਟਲ ਝਾੜ ਰਿਕਾਰਡ ਕੀਤੇ ਆ, ਜਿਹੜੀ ਲੇਟ ਬੀਜ ਕੇ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਕਿਸੇ ਨੇ ਪੰਜ ਨਵੰਬਰ, ਕਿਸੇ ਨੇ ਦਸ ਨਵੰਬਰ ਨੂੰ ਬੀਜੀ, ਉਹਨਾਂ ਕਿਸਾਨਾਂ ਦੇ ਅਠਾਈ, ਉਨੱਤੀ, ਤੀਹ ਕੁਇੰਟਲ ਤੱਕ ਵੀ ਝਾੜ ਰਿਕਾਰਡ ਹੋਇਆ। ਤੇ ਦੂਸਰੇ ਪਾਸੇ D B W ਤਿੰਨ ਸੌ ਸਤਾਈ ਕਰਨ ਸ਼ਿਵਾਨੀ ਕਿਸਮ ਹੈਗੀ ਆ ਜੋ, ਉਹਦੇ ਝਾੜ ਇਕੱਤੀ ਬੱਤੀ ਕੁਇੰਟਲ ਪਿਛਲੇ ਸਾਲਾਂ ਦੇ ਮੁਕਾਬਲੇ ਰਿਕਾਰਡ ਕੀਤੇ ਹੋਏ ਆ। ਦੋਨੇ ਕਿਸਮਾਂ ਦੀ ਜੇ ਗੱਲ ਕਰੀਏ ਹਾਈਟ ਦੀ, ਇਹ ਆਪਾਂ ਇਹਨੂੰ ਮੀਡੀਅਮ ਹਾਈਟ ਦੀਆਂ ਵੈਰਾਈਟੀਆਂ ਕਹਿ ਸਕਦੇ ਹਾਂ। ਕੋਈ ਦੋਨੇ ਵੈਰਾਈਟੀਆਂ ਡਿੱਗਣ ਦੇ ਵਿੱਚ ਮਾਹਿਰ ਨਹੀਂ ਹੈਗੀਆਂ, ਠੀਕ ਹੈ। ਇੱਕ ਵੈਰਾਈਟੀ ਦੀ ਅਠਾਨਵੇਂ ਸੈਂਟੀਮੀਟਰ ਹਾਈਟ ਹੈਗੀ ਆ, ਇੱਕ ਵੈਰਾਈਟੀ ਵੱਧੋ ਵੱਧ ਸੌ ਜਾਂ ਇੱਕ ਸੌ ਸੈਂਟੀਮੀਟਰ ਤੱਕ ਦੀ ਹਾਈਟ ਲੈਂਦੀ ਹੈਗੀ ਆ। ਦੋਨੇ ਕਿਸਮਾਂ ਦਾ ਝਾੜ ਵੀ ਵਧੀਆ। ਤੇ ਜਦੋਂ ਦੋਨੇ ਕਿਸਮਾਂ ਦੇ ਵਿੱਚ ਇੱਕ ਸ਼ੁਰੂਆਤੀ ਪ੍ਰੋਬਲਮ ਆ ਜਾਂਦੀ ਹੈ, ਜਦੋਂ ਆਪਾਂ ਕਣਕ ਬੀਜ ਲਈ, ਠੀਕ ਹੈ, ਕਣਕ ਬੀਜਣ ਤੋਂ ਬਾਅਦ ਪਾਣੀ ਲਾਉਣੇ, ਪੱਚੀਵੇਂ ਦਿਨ, ਤੀਹਵੇਂ ਦਿਨ ਪਾਣੀ ਲਾਉਣੇ ਆ। ਪਾਣੀ ਲਾਉਣ ਤੋਂ ਬਾਅਦ ਇਹ ਕਿਤੇ ਨਾ ਕਿਤੇ ਖਿਲਰ ਜੇ ਜਾਂਦੀਆਂ, ਕਿਉਂਕਿ ਇਹ ਸ਼ੁਰੂਆਤੀ ਫਟਾ ਫਟਾਰਾ ਜ਼ਿਆਦਾ ਕਰਦੀ। ਕਿਉਂਕਿ ਮੈਂ ਪਿਛਲੇ ਸਾਲ D B W ਤਿੰਨ ਸੌ ਸਤਾਈ ਦੇ ਚਾਰ ਏਕੜ ਬੀਜੇ ਸੀਗੇ। ਪਹਿਲਾਂ ਪਾਣੀ ਲਾਉਣ ਤੋਂ ਬਾਅਦ ਐਨ ਵਿਛ ਜਾਂਦੀ ਹੈ, ਜਿਵੇਂ ਆਪਾਂ ਬਰਸੀਨ ਵਿਛ ਜਾਂਦਾ ਜਾਂ ਆਪਣਾ ਘਾਹ ਜਿਹਾ ਵਿਛ ਜਾਂਦਾ ਹੈ ਨਾ, ਜਵੀ ਟਾਈਪ ਹੁੰਦਾ ਜਿਹੜਾ, ਉਹਦੇ ਤਰ੍ਹਾਂ ਵਿਛ ਜਾਂਦੀ ਹੈ। ਉਦੋਂ ਬਾਅਦ ਆਪਦੇ ਆਪ ਖੜ੍ਹੀ ਹੁੰਦੀ। ਪਿਛਲੇ ਸਾਲ ਕਿਸਾਨ ਭਰਾ ਡਰ ਵੀ ਗਏ ਸੀ, ਯਾਰ ਇਹ ਤਾਂ ਹੁਣੀ ਖਿੜਨ ਲੱਗ ਗਈ, ਕੀ ਬਣੂਗਾ? ਇਸ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਪਹਿਲੇ ਪਾਣੀ ਦੇ ਮਾੜਾ ਮੋਟਾ ਇਹ ਕਿਤੇ ਨਾ ਕਿਤੇ ਖਿੱਲਰ ਜਾਂਦੀ ਹੈਗੀ ਆ। ਦੋਨੇ ਕਿਸਮਾਂ ਜਿਹੜੀਆਂ ਮਾੜੇ ਮੌਸਮ ਦਾ ਟਾਕਰਾ ਕਰਦੀਆਂ ਨੇ। D B W ਤਿੰਨ ਸੌ ਸਤਾਈ ਹੈ ਜਿਹੜੀ, ਇਹ ਪੂਰਾ ਸਹਿੰਦੀ ਹੈਗੀ, ਮੰਨ ਲੈ ਹਾਈ ਟੈਂਪਰੇਚਰ ਨੂੰ, ਮੰਨ ਲਾ ਵੀ ਜਾਂ ਜਿਵੇਂ ਕਹਿੰਦੀ ਫਰਵਰੀ ਫਰਵਰੀ ਦੇ ਐਂਡ ਦੇ ਵਿੱਚ ਗਰਮੀ ਪੈਂਦੀ ਹੈ ਜਿਹੜੀ, ਜਾਂ ਮਾਰਚ ਦੇ ਵਿੱਚ ਗਰਮੀ ਪੈਂਦੀ ਆ। D B W P B W ਅੱਠ ਸੌ ਛੱਬੀ ਹੈ ਜਿਹੜੀ, ਇਹ ਜਿਹੜੇ ਅਗੇਤੇ ਮੌਸਮ ਨੂੰ ਪਾਸ ਕਰ ਜਾਂਦੇ। ਕਹਿਣ ਦਾ ਮਤਲਬ ਜੀ ਗਰਮੀ ਪੈਣ ਤੋਂ ਪਹਿਲਾਂ ਪਹਿਲਾਂ ਇਹ ਆਪਦਾ ਨਿਸਾਰਾ ਕੰਪਲੀਟ ਕਰ ਜਾਂਦੀ ਹੈ ਅਤੇ ਪੋਲੀਨੇਸ਼ਨ ਇਹ ਲੈ ਜਾਂਦੀ, ਕਿਉਂਕਿ ਦਿਨਾਂ ਦਾ ਫਰਕ ਜ਼ਰੂਰ ਹੈਗਾ। ਦੋਨੇ ਕਿਸਮਾਂ ਦੇ ਝਾੜ ਚੰਗੇ ਹੈਗੇ ਆ। ਕਿਸਮਾਂ ਦਾ ਜੇ ਤੁਸੀਂ ਜ਼ੀਰੋ ਡਰਿਲ ਨਾਲ ਬੀਜ ਵਗੈਰਾ ਕਰਦੇ ਹੋ ਤਾਂ ਵਧੀਆ ਬੀਜ ਗ੍ਰਾਈਂਡਰ ਕੀਤਾ ਹੋਇਆ, ਸੀਡ ਟ੍ਰੀਟਮੈਂਟ ਚੰਗਾ ਕੀਤਾ ਹੈ, ਤਾਂ ਪੈਂਤੀ ਤੋਂ ਚਾਲੀ ਕਿਲੋ ਸੀਡ ਪੈ ਸਕਦਾ। ਹੈਪੀ ਸੁਪਰ ਸੀਡਰ ਦੇ ਵਿੱਚ ਚਾਰ ਪੰਜ ਕਿਲੋ ਬੀਜ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਅਤੇ ਜਿਹੜੇ ਕਿਸਾਨ ਭਰਾ ਹੈਪੀ ਸੀਡਰਾਂ ਵੀ ਵਗੈਰਾ ਕਰਦੇ ਆ, ਬਿਆਲੀ ਤੋਂ ਤਰਤਾਲੀ ਕਿਲੋ ਤੱਕ ਸੀਡ ਪਾਉਂਦੇ ਹੈਗੇ ਆ। ਖਾਦ ਹੈਗੀ ਹੈ ਜਿਹੜੀ ਆਪਾਂ ਉਹੀ ਪੰਜਾਹ ਪਚਵੰਜਾ ਕਿਲੋ ਪਾਉਣੀ ਹੁੰਦੀ ਹੈ, ਸੱਠ ਕਿਲੋ ਪਾਉਣੀ ਹੁੰਦੀ ਹੈ, ਕਿਉਂਕਿ ਜੇ ਚਾਹੇ ਤੁਹਾਨੂੰ ਟੀ ਐਸ ਪੀ ਮਿਲਦੇ ਹੈ, ਚਾਹੇ ਤੁਹਾਨੂੰ ਡੀ ਏ ਪੀ ਮਿਲਦੀ ਹੈ, ਖਾਦ ਤਾਂ ਉਨੀ ਹੀ ਪਾਉਣੀ ਪਵੇਗੀ। ਅਤੇ ਪੀਲੀ ਕੁੰਗੀ, ਭੂਰੀ ਕੁੰਗੀ ਹੈਗੀ ਹੈ ਜੋ, ਉਹ ਮੌਸਮ ਦੇ ਹਿਸਾਬ ਦੇ ਨਾਲ ਵੀ ਆਉਣੀ ਹੁੰਦੀ। ਜੇ ਹਲਕੀ ਫੁਲਕੀ ਆਉਂਦੀ ਹੈਗੀ ਆ ਤਾਂ ਇਹ ਦੋਨੇ ਕਿਸਮਾਂ ਉਸ ਬਿਮਾਰੀ ਨੂੰ ਸਹਿਣ ਦੇ ਵਿੱਚ ਪੂਰਾ ਜਿਹੜਾ ਆਪਦਾ ਯੋਗਦਾਨ ਪਾਉਂਦੀਆਂ ਨੇ, ਪੂਰਾ ਉਹਦੇ ਨਾਲ ਟਾਕਰਾ ਰੱਖਦੀਆਂ ਹੈਗੀਆਂ ਨੇ। ਬਸ ਗਲਤੀ ਇਹ ਨਾ ਕਰੋ, ਜੇ ਪੀ ਬੀ ਡਬਲਿਊ ਛੱਬੀ ਅਗੇਤੀ ਬੀਜ ਰਹੇ ਹੋ ਤਾਂ ਰੁਕ ਜਾਓ, ਘੱਟੋ ਘੱਟ ਪੰਜ ਦਸ ਨਵੰਬਰ ਨੂੰ ਬੀਜ ਵਗੈਰਾ ਕਰੋ। ਵੀਹ ਪੱਚੀ ਨਵੰਬਰ ਤੱਕ ਬੀਜ ਵਗੈਰਾ ਵੀ ਕਰ ਲਓਗੇ ਤਾਂ ਵੀ ਕੋਈ ਇਹ ਕਿਸਮ ਤੁਹਾਨੂੰ ਘਾਟਾ ਨਹੀਂ ਦੇ ਕੇ ਜਾਵੇਗੀ। ਯੂਨੀਵਰਸਿਟੀ ਦਾ ਰਿਕਾਰਡ ਹੈਗਾ, ਜੋ ਯੂਨੀਵਰਸਿਟੀ ਨੇ ਦੱਸਿਆ ਹੈਗਾ, ਉਹ ਚੌਵੀ ਕੁਇੰਟਲ ਦੀ ਹੈਗਾ, ਪਰ ਫਾਰਮਰ ਦੀ ਪ੍ਰੈਕਟਿਸ ਦੇ ਹਿਸਾਬ ਦੇ ਨਾਲ ਪੀ ਬੀ ਡਬਲਿਊ ਅੱਠ ਸੌ ਛੱਬੀ ਅਠਾਈ ਕੁਇੰਟਲ, ਉਨੱਤੀ ਕੁਇੰਟਲ, ਤੀਹ ਕੁਇੰਟਲ ਤੱਕ ਗਈ ਹੈਗੀ ਆ। ਅਤੇ ਜਿਹੜੀ ਦੂਸਰੀ ਕਿਸਮ ਹੈਗੀ ਆ, ਉਹ ਜਦੋਂ ਪਹਿਲੇ ਸਾਲ ਲੱਗੀ ਸੀ ਅਤੇ ਦਵਿੰਦਰ ਸਿੰਘ ਚਨਾਰਥਲ ਖੁਰਦ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜੋ ਕਿਸਾਨ ਹੈਗਾ, ਉਹਦੇ ਬੱਤੀ ਤੇਤੀ ਕੁਇੰਟਲ ਤੱਕ ਝਾੜ ਦੇ ਕੇ ਗਏ ਸੀ ਇੱਕ ਏਕੜ ਦਾ। ਅਤੇ ਬੀਜਣ ਸਮੇਂ ਧਿਆਨ ਰੱਖਿਓ, ਜੇ ਪੀ ਬੀ ਡਬਲਿਊ ਅੱਠ ਸੌ ਛੱਬੀ ਬੀਜਦੇ ਹੈਗੇ ਹੋ ਭਾਵੇਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਬੀਜਦੇ ਹੈਗੇ।